ਸੈਂਟਰ ਦੀ ਸਰਕਾਰ ਮੋਦੀ ਸਾਹਿਬ ਨੂੰ ਕਹਿ ਰਹੀ ਹੈ ਕਿ ਜਿਹੜਾ ਰਿਸ਼ਤਾ ਹਿੰਦੂਤਵਵਾਦ ਹੈ ਸਰਕਾਰ ਦਾ ਸਿੱਖਾਂ ਨਾਲ ਮੁਸਲਮਾਨਾਂ ਨਾਲ ਆਦਿਵਾਸੀਆਂ ਨਾਲ ਸ਼ੈਡਿਊਲ ਕਾਸਟਾਂ ਨਾਲ ਇੱਕ ਖਰਾਬ ਹੁੰਦਾ ਜਾ ਰਿਹਾ ਹੈ ਤੇ ਇਸ ਨੂੰ ਦਰਸ ਕੀਤਾ ਜਾਵੇ ਕਿਉਂ ਕਰਕੇ ਇਹ ਮੌਲ ਸਾਰੀਆਂ ਫੌਮਾਂ ਦਾ ਹੈਗਾ ਸਿਰਫ ਇਹ ਹਿੰਦੂ ਦਾ ਮੋਲਕ ਨਹੀਂ ਹੈ ਪਰ ਸਰਟੀਕਲ ਕਦੇ ਵੀ ਸੁਣੀ ਨਹੀਂ ਗਈ ਤੇ ਜਿਹੜੇ ਗ੍ਰਹਿ ਪ੍ਰਤੀ ਹੈ ਮਿਛਾ ਜੀ ਉਹ ਬਹੁਤ ਤਿੱਖੇ ਬਿਆਨ ਪਾਰਲਮੈਂਟ ਦੇ ਵਿੱਚ ਸਿੱਖਾਂ ਦੇ ਖਿਲਾਫ ਦੇ ਰਿਹਾ ਸੰਤ ਜਨਨ ਸਿੰਘ ਢੰਡਾਵਾਲੇ ਦੇ ਖਿਲਾਫ ਦੇ ਰਿਹਾ ਗੁਰੂ ਗ੍ਰੰਥ ਸਾਹਿਬ ਦੇ ਖਿਲਾਫ ਦੇ ਰਿਹਾ ਇਸੇ ਤਰ੍ਹਾਂ ਰਵੱਈਆ ਸਾਰੀ ਅੱਜ ਹਿੰਦੁਸਤਾਨ ਦੀਆਂ ਪਾਰਟੀਆਂ ਕੇ ਪਰ ਪਸੂੰ ਦਾ ਹੱਥ ਹੈਗਾ ਜੋ ਕਸ਼ਮੀਰ ਦੇ ਵਿੱਚ ਹੋਇਆ ਪਰ ਮੈਂ ਤੁਹਾਨੂੰ ਸਾਰਿਆਂ ਨੂੰ ਦੱਸਣਾ ਚਾਹੁੰਦਾ ਕਿ ਇੰਡੀਆ ਦੀਆਂ ਬਹੁਤ ਤਕੜੀਆਂ ਖੁਫੀਆ ਏਜੰਸੀਆਂ ਹੈਗੀਆਂ ਇੱਕ RAW ਹੈ ਇੱਕ ਇੰਟੈਲੀਜੈਂਸ ਬਿਊਰੋ ਹੈ ਇੱਕ CID ਪੰਜਾਬ ਦੀ ਹੈ ਕਸ਼ਮੀਰ ਦੀ ਹੈ ਜਿਹੜੇ ਅੱਜਕੱਲ੍ਹ ਕੈਰੀਅਰ ਕਿਸੀ ਪਾਕਿਸਤਾਨੀ ਫੜਦੇ ਐ ਜਿਹੜੇ ਇੱਥੇ ਅਸਲਾ ਭੇਜਦੇ ਐ ਨਸ਼ਾ ਭੇਜਦੇ ਐ ਤਾਂ ਬੀਐਸਐਫ ਦੇ ਵੀ ਤਲਕਾਤ ਏਜੰਸੀ ਹੈਗੀ ਐ ਸੀਆਰਪੀ ਪੀਐਫਡੀ ਵੀ ਏਜੰਸੀ ਹੈ ਮਿਲਟਰੀ ਇੰਟੈਲੀਜੈਂਸ ਹੈ ਤਾਂ ਫੇਰ ਇਹ ਸਾਰਾ ਸਰਕਾਰ ਦਾ ਫੇਲਿਅਰ ਕਿਵੇਂ ਹੋਇਆ ਕਿ ਸਰਕਾਰ ਨੂੰ ਪਤਾ ਨਹੀਂ ਲੱਗਿਆ ਕਿ ਇਹੋ ਜਿਹੇ ਜ਼ੋਰ ਮੈਲ ਕਾਮ ਦੇ ਵਿੱਚ ਹੋਣ ਬੜਾ ਹੈਗਾ ਇਹ ਸਾਰੀ ਗਲਤੀ ਸਰਕਾਰ ਦੀ ਹੈ ਨਾ ਕਿ ਪਾਕਿਸਤਾਨ ਦੀ ਅਜੇ ਤੱਕ ਕੋਈ ਸੂਣ ਨਹੀਂ ਲੱਗੀ ਕੋਈ ਐਵਿਡੈਂਸ ਨਹੀਂ ਆਇਆ ਕਿਸੇ ਏਜੰਸੀ ਨੇ ਇਹ ਨਹੀਂ ਦੱਸਿਆ ਕਿ ਪਾਕਿਸਤਾਨ ਦਾ ਹੱਥ ਹੈਗਾ ਮੈਂ ਪਾਰਲੀਮੈਂਟ ਦੇ ਵਿੱਚ ਵੀ ਗੱਲ ਕੀਤੀ ਹੈ ਲਿਖਤੀ ਤੌਰ ਤੇ ਵੀ ਗੱਲ ਕੀਤੀ ਹੈ ਕਿ ਜਿੰਨੀਆਂ ਵੀ ਖੁਫੀਆ ਏਜੰਸੀਸ ਹੈਗੀਆਂ ਰੋ ਆਈਬੀ ਹੋਰ ਸਾਰੀਆਂ ਇਨਾਂ ਨੂੰ ਪਾਰਲੀਮੈਂਟ ਦੇ ਜ਼ਿੰਮੇਵਾਰ ਹੋਣਾ ਚਾਹੀਦਾ ਪਰ ਅਜੇ ਤੱਕ ਇਹਨਾਂ ਦੇ ਕੋਲੇ ਕਰੋੜਾਂ ਰੁਪਏ ਸਪੈਸ਼ਲ ਖੁਫੀਆ ਫੰਡs ਹੈਗੇ ਆ ਜਿਹਦਾ ਆਡਿਟ ਨਹੀਂ ਹੁੰਦਾ ਜਿਹੜਾ ਜਿਵੇਂ ਮਰਜ਼ੀ ਹੈ ਇਹ ਖਰਚ ਸਕਦੇ ਹੈ ਫੇ ਜੇ ਮਿਲਟਰੀ ਇੰਟੈਲੀਜੈਂਸ ਸਾਰਿਆਂ ਦੇ ਹੱਥ ਦੇ ਵਿੱਚੋਂ ਇਹ ਪਲਾਨ ਜੋ ਬੈਰਗਾਮ ਦੇ ਵਿੱਚ ਹੋਈ ਹੈ ਇਹ ਹੱਥਾਂ ਚੋਂ ਨਿਕਲ ਗਈ ਹੈ ਤਪੇਰ ਪਾਕਿਸਤਾਨ ਦਾ ਇਹਦੇ ਵਿੱਚ ਕੀ ਹਿੱਸਾ ਹੈਗਾ ਮੈਂ ਪੁੱਛਣਾ ਚਾਹੁੰਦਾ ਕਿ ਸਾਨੂੰ ਕੰਕਰੀਟ ਦੱਸੋ ਕਿ ਪਾਕਿਸਤਾਨ ਦਾ ਹੱਥ ਹੈ ਪਰ ਅਸੀਂ ਸਿੱਖ ਮੈਂ ਸਿਮੈਂਟੀ ਸਿਮਰਮਾਨ ਦਾ ਸੱਦ ਹੈ ਕਿ ਮੋਦੀ ਸਾਹਿਬ ਨੇ ਉਹਨਾਂ ਦੇ ਮਨਿਸਟਰਾਂ ਨੇ ਬੇਸ਼ੱਕ ਉਹ ਮਿਤਸ਼ਾ ਜੀ ਹੈ ਰਾਜਨਾਥ ਸਿੰਘ ਜੀ ਹੈ ਜੀ ਡੋਲੇ ਰਵੀ ਸਿਨਾ ਸੋਤ ਰੋ ਦਾ ਮੁਖੀ ਹੈ ਸਮੰਤ ਗੋਇਲ ਸਾਹਿਬ ਦਾ ਰੋ ਦਾ ਮੁਖੀ ਹੈ ਗੈ ਸ਼ੰਕਰ ਜੀ ਨੇ ਇਹ ਸਾਰਿਆਂ ਨੇ ਪਲਾਨ ਬਣਾ ਕੇ ਸਾਡੇ ਕੈਨੇਡਾ ਦੇ ਵਿੱਚ ਸਿੱਖਾਂ ਨੂੰ ਉੱਥੋਂ ਦੇ ਬਦਮਾਸ਼ਾਂ ਤੋਂ ਗੈਂਗਸਟਰਸ ਤੋਂ ਕਤਲ ਕਰਾਇਆ ਕਿਹੜੇ-ਕਿਹੜੇ ਨੂੰ ਕਰਾਇਆ ਹੈਗਾ ਇੱਕ ਹੈਗਾ ਹਰਦੀਪ ਸਿੰਘ ਨਿੱਜਰ ਰਿਪਤਮਨ ਸਿੰਘ ਮਲੇਪ ਸੁਖਦੂਲ ਸਿੰਘ ਮੋਗੇ ਦਾ ਬਰਤਾਨੀਆਂ ਦੇ ਵਿੱਚ ਅਵਤਾਰ ਸਿੰਘ ਖੰਡੇ ਨੂੰ ਕਤਲ ਕਰਾ ਦਿੱਤਾ ਹੈਗਾ ਪਾਕਿਸਤਾਨ ਦੇ ਵਿੱਚ ਪਰਮਜੀਤ ਸਿੰਘ ਪੰਜਵਾੜ ਨੂੰ ਕਤਲ ਕਰਾ ਦਿੱਤਾ ਹੈਗਾ ਲਖਵੀਰ ਸਿੰਘ ਰੋਡੇ ਨੂੰ ਪਾਕਿਸਤਾਨ ਦੇ ਵਿੱਚ ਕਰਾਤਾ ਹੈਗਾ ਹਰਿਆਣੇ ਦੇ ਵਿੱਚ ਦੀਪ ਸਿੰਘ ਸਿੱਧੂ ਨੂੰ ਕਤਲ ਕਰਾ ਦਿੱਤਾ ਹੈਗਾ ਫਿਰ ਮੂਸੇਪਾਲ ਨੂੰ ਪੰਜਾਬ ਦੇ ਵਿੱਚ ਕਰਾਤਾ ਹੈ ਤੇ ਹਰੀ ਨੌ ਨੂੰ ਫ੍ਰੀਡਕੋਰਟ ਦੇ ਵਿੱਚ ਕਰਾ ਦਿੱਤਾ ਇਹ ਸਾਡੇ ਕੋਲੇ ਸਬੂਤ ਹੈ ਤੇ ਅਮਰੀਕਾ ਦੇ ਕੋਲੇ ਵੀ ਸਬੂਤ ਹੈ ਇਸੇ ਕਰਕੇ ਜਿਹੜਾ ਇੱਕ ਯਾਦਵ ਹੈ ਉਸ ਨੂੰ ਸੈਂਟਰ ਦੀ ਸਰਕਾਰ ਨੇ ਖਾਸ ਕਹਤਾ ਹੈ ਕਿ ਇਹਦਾ ਹੱਥ ਸੀਗਾ ਜਿਹੜਾ ਰੋ ਦਾ ਇੱਕ ਅਫਸਰ ਸੀ ਯਾਦਵ ਤੇ ਅਮਰੀਕਾ ਦੇ ਵਿੱਚ ਪੰਨੂ ਨੂੰ ਸਲਾਹ ਬਣੀ ਸੀ ਐਸੇ ਜੁੰਡਲੀ ਦੀ ਕਿ ਉਸ ਨੂੰ ਵੀ ਮਾਰ ਦਿੱਤਾ ਜਾਵੇ ਜਿਹੜਾ ਨਿਊਯਾਰਕ ਸਿਟੀ ਦੇ ਵਿੱਚ ਰਹਿ ਰਿਹਾ ਹੈ ਸ਼ਰਕਦਾਰ ਪੰਨੂ ਸਾਹਿਬ ਤੇ ਅਮਰੀਕਾ ਨੂੰ ਪਹਿਲਾ ਪਤਾ ਲੱਗ ਗਿਆ ਉਹਨਾਂ ਦੇ ਖੁਫੀਆ ਏਜੰਸੀਆਂ ਨੂੰ ਉਹਨਾਂ ਨੇ ਇੱਕ ਗੁਪਤ ਨੂੰ ਫੜ ਲਿਆ ਬਾਕੀ ਦੇ ਹੋਰ ਬੰਦੇ ਫੜ ਲਏ ਅੱਜ ਨਿਊਯਾਰਕ ਸਿਟੀ ਦੇ ਜੇਲ੍ਹ ਦੇ ਵਿੱਚੋਂ ਪੇਸ਼ ਆ ਭੁਗtre ਹੈ ਤੇ ਕੈਨੇਡਾ ਦੇ ਪ੍ਰਾਈਮ ਮਿਨਿਸਟਰ ਟਰੂਡੋ ਸਾਹਿਬ ਨੇ ਆਪਣੇ ਪਾਰਲੀਮੈਂਟ ਦੇ ਵਿੱਚ ਕਿਹਾ ਕਿ ਇੰਡੀਆ ਨੇ ਮੇਰੇ ਕੈਨੇਡਾ ਦੇ ਸਿੱਖ ਮਰਵਾਏ ਹੈਗੇ ਐ ਇਹ ਤੋਂ ਜ਼ਿਆਦਾ ਵੱਡਾ ਸਬੂਤ ਕੀ ਚਾਹੀਦਾ ਹੈ ਦੂਸਰਾ ਜਿਹੜਾ ਪੰਨੋ ਨੰਬਰ 12 ਤੇ ਗੱਲ ਕੀਤੀ ਹੈ ਉਥੇ ਇੰਟਰਨੈਸ਼ਨਲ ਕਾਨੂੰਨ ਵੀ ਤੋੜਦਾ ਹੈ ਤੇ ਮੇਰੇ ਕਾਜੀ ਮੰਨੂ ਡਾਕਟਰੀ ਵੀ ਤੋੜ ਦਿੰਦੀ ਹੈ ਤੋਂ ਮੈਂ ਇਹ ਕਹਿਣਾ ਚਾਹੁੰਦਾ ਕਿ ਅਸੀਂ ਉਹਨਾਂ 'ਤੇ ਨਹੀਂ ਮੰਨਾਂਗੇ ਅਸੀਂ ਬਾਰਡਰ ਦੇ ਸਟੇਟ ਦੇ ਰਹਿਣ ਵਾਲੇ ਹਾਂ ਅਸੀਂ ਇਸ ਕਰਜੇ ਦੇ ਵਿੱਚ ਨਹੀਂ ਪੈਂਦੇ ਜਿੰਨਾ ਚਿਰ ਇੰਡੀਆ ਪੂਰਾ ਸਬੂਤ ਨਾ ਦਵੇ ਕਿ ਨਾਲ ਦਾ ਮੁੱਲ ਪਾਕਿਸਤਾਨ ਜ਼ਿੰਮੇਵਾਰ ਹੈ ਅਸੀਂ ਵਾਗੇ ਦਾ ਬਾਰਡਰ ਖੋਲਣਾ ਚਾਹੁੰਦੇ ਹਾਂ ਅੱਜ ਸਾਨੂੰ ਖਬਰ ਮਿਲੀ ਹੈ ਕਿ ਉਹ ਬੰਦ ਹੋ ਗਿਆ ਹੁਣ ਸਾਡੀਆਂ ਜਿਹੜੀਆਂ ਖੇਤੀਬਾੜੀ ਦੀਆਂ ਜੰਸਾਂ ਅਸੀਂ ਚਾਹੁੰਦੇ ਹਾਂ ਕਿ ਉਹ ਮੁਸਲਮਾਨ ਮੁਲਕਾਂ ਦੇ ਵਿੱਚ ਵਾਗੇ ਤੋਂ ਪਾਰ ਹੋ ਕੇ ਜਾਣ ਲਾਹੌਰ ਤੇ ਪਾਕਿਸਤਾਨ ਦੇ ਵਿੱਚ ਅੱਜ ਕਣਕ ਦੀ ਕੀਮਤ 3400 ਰੁਪਿਆ ਪ੍ਰਿੰਟਲ ਹੈ ਇੱਥੇ 2400 ਰੁਪਿਆ ਪ੍ਰਿੰਟਲ ਹੈ 1000 ਰੁਪਿਆ ਦਾ ਫਰਕ ਹੈ ਤੇ ਕਿਸਾਨ ਪੀਸੇ ਜਾ ਰਹੇ ਹੈ ਤੇ ਉਹਨਾਂ ਦੇ ਬੰਦੇ ਜਿਹੜੇ ਖੁਦ ਕਾਸ਼ੀ ਕਰ ਚੁੱਕੇ ਹੈ ਕੋਈ ਮਾਫਜ਼ਾ ਨਹੀਂ ਦਿੱਤਾ ਗਿਆ ਉਹਨਾਂ ਦਾ ਐਮਐਸਪੀ ਨਹੀਂ ਦੇ ਰਹੇ ਇਹ ਜੇ ਬਾਰਡਰ ਖੁੱਲਦਾ ਸਾਰੇ ਦੁੱਖ ਤਕਲੀਫਾਂ ਸਾਡੇ ਪਸਾਉਣ ਦੀਆਂ ਖਤਮ ਹੋ ਜਾਣ ਕਿ ਯਾਰ ਨੌਕਰੀਆਂ ਇੰਨੀਆਂ ਹੋਣਗੀਆਂ ਕਿ ਕੋਈ ਵੀ ਮੁੰਡਾ ਆਪਣਾ ਨੌਜਵਾਨ ਕੋਈ ਵੀ ਨਸ਼ੇ ਨਾ ਕੋਈ ਅਸਲਾ ਦੇ ਨਾਲ ਫੜਿਆ ਜਾਊਗਾ ਸਾਰੇ ਆਪਣੇ ਧੰਦੇ ਦੇ ਉੱਤੇ ਨੌਕਰੀਆਂ ਦੇ ਉੱਤੇ ਲੱਗਣਗੇ ਸੋ ਇਹ ਸਾਰੀਆਂ ਚੀਜ਼ਾਂ ਕਿ ਇਹ ਸਾਰੀ ਗਲਤੀ ਮੋਦੀ ਸਰਕਾਰ ਦੀ ਹੈ ਤੇ ਅਸੀਂ ਮੰਨ ਕਰਦੇ ਹਾਂ ਕਿ ਜੰਗ ਛੇੜਨ ਤੋਂ ਪਹਿਲਾਂ ਮੋਦੀ ਸਰਕਾਰ ਸਤੀਫਾ ਦੇਵੇ ਕਿ ਉਹ ਇੰਡੀਆ ਦੀ ਸਿਕਿਉਰਿਟੀ ਨਹੀਂ ਰੱਖ ਸਕਿਆ ਤੇ ਉਹਨਾਂ ਦੀਆਂ ਜਿੰਨੀਆਂ ਵੀ ਖੁਫੀਆ ਏਜੰਸੀਜ਼ ਨੇ ਉਹ ਫੇਲ ਹੋ ਚੁੱਕੀਆਂ ਹੈ ਤੇ ਜਿਹੜਾ ਕਿਤੀ ਸਿੰਗਾਪੁਰ ਹੈ ਉੱਥੇ ਵੀ 43 ਸਿੱਖ 2000 ਦੇ ਵਿੱਚ ਫੌਜ ਨੇ ਮਾਰਤੇ ਸੀ ਅਜੇ ਤੱਕ ਉਹਦੀ ਇਨਕੁਆਇਰੀ ਨਹੀਂ ਹੋਈ ਉਸ ਵੇਲੇ ਬਿਲ ਕਲਿੰਟਨ ਯੂਐਸਏ ਦੇ ਪ੍ਰਧਾਨ ਆਏ ਸੀਗੇ ਜਦੋਂ ਸਿੱਖਾਂ ਦਾ ਤਤਲ ਚਿੱਠੀ ਸਿੰਘ ਪੁਰੇ ਦੇ ਵਿੱਚ ਕੀਤਾ ਗਿਆ ਸੀਗਾ ਦੂਸਰੀ ਵਾਰੀ ਜਦੋਂ ਪ੍ਰੈਜ਼ੀਡੈਂਟ 트ੰਪ ਆਏ ਹੈ ਉਦੋਂ ਦਿੱਲੀ ਦੇ ਵਿੱਚ ਮੁਸਲਮਾਨ ਤੇ ਹਿੰਦੂਆਂ ਦੇ ਦੰਗੇ ਕਰਵਾਏ ਗਏ ਸੀਗੇ ਹੁਣ ਜੇ ਅਮਰੀਕਾ ਦੇ ਵਾਈਸ ਪ੍ਰੈਜ਼ੀਡੈਂਟ ਆਏ ਹੋਏ ਹੈ ਤਾਂ ਫੇਰ ਆ ਜੋ ਪੈਲਗਾਮ ਦੇ ਵਿੱਚ ਹੋਇਆ ਹੈ ਇਹ ਵਾਕਿਆ ਹੋਇਆ ਮੈਂ ਪੁੱਛਣਾ ਚਾਹੁੰਦਾ ਜੇਦੋਂ ਵੀ ਅਮਰੀਕਾ ਦਾ ਪ੍ਰੈਜ਼ੀਡੈਂਟ ਜਾਂ ਵਾਈਸ ਪ੍ਰੈਜ਼ੀਡੈਂਟ ਹੁੰਦੇ ਇਹੋ ਜਿਹੇ ਹਰਕਤਾਂ ਕਿਉਂ ਹੁੰਦੀਆਂ ਤੇ ਇਹਨਾਂ ਦਾ ਕੀ ਇੰਤਜ਼ਾਮ ਕੀਤਾ ਗਿਆ ਸੋ ਮੇਰਾ ਮਤਲਬ ਇਹ ਹੈ ਕਿ ਲੜਾਈ ਛੇੜਨ ਤੋਂ ਪਹਿਲਾਂ ਜੋ ਕਰਕੇ ਸਭ ਤੋਂ ਜ਼ਿਆਦਾ ਨੁਕਸਾਨ ਸਾਡੀ ਸਿੱਖ ਪੌਂਦਾ ਹੋਣਾ ਹੈ ਅਸੀਂ ਬਾਰਡਰ ਦੇ ਉੱਤੇ ਬੈਠੇ ਹਾਂ ਸਾਨੂੰ ਜਵਾਬ ਦੇਵੇ ਜਿਹੜੀਆਂ ਗੱਲਾਂ ਮੈਂ ਕੀਤੀਆਂ ਕਿ ਸਾਡੇ ਕੋਲੇ ਪੂਰਾ ਸਬੂਤ ਹੈ ਕਿ ਇੰਡੀਆ ਨੇ ਕੈਨੇਡਾ USA, برطانیہ, پاکستان ਦੇ ਵਿੱਚ ਸਿੱਖਾ ਨੂੰ ਮਲਵਾਇਆ ਹੈਗਾ ਔਰ ਕਦਰ ਕੀਤੇ ਹੈ ਤੇ ਮੰਨ ਵੀ ਗਿਆ ਇੰਡੀਆ ਕਿ ਅਸੀਂ ਕਰਾਏ ਹੈ ਤਾਂ ਇਹ ਵੀ ਪਾਕਿਸਤਾਨ ਦਾ ਨਾਮ ਲਾਈ ਜਾਣਾ ਜੇ ਤੁਹਾਡੇ ਕੋਲ ਕੋਈ ਇਹਦਾ ਸਬੂਤ ਨਹੀਂ ਹੈ ਤਾਂ ਮੇਰਾ ਮਤਲਬ ਹੈ ਕਿ ਮੋਦੀ ਸਰਕਾਰ ਸਾਰੀ استਿਫਾ ਦੇਵੇ ਇੱਥੇ ਮੁੱਢ ਤੋਂ ਇਲੈਕਸ਼ਨ ਹੋਣ ਪਾਰਲੀਮੈਂਟ ਦੇ ਜਿਹੜੀ ਸਰਕਾਰ ਨਵੀਂ ਬਣੇ ਜਿਹੜੀ ਕੀ ਜ਼ਿੰਮੇਵਾਰੀ ਦੇ ਨਾਲ ਕੰਮ ਕਰੇ ਇਹੋ ਜਿਹੇ ਮੌਕੇ ਨਾ ਹੋਣ ਦਵੇ ਤੇ ਫਜ਼ੂਲ ਇਲਜ਼ਾਮ ਲੋਕਾਂ ਦੇ ਉੱਤੇ ਮੁਰਖਾਂ ਦੇ ਉੱਤੇ ਲਾਉਣੇ ਬੰਦ ਕਰੋ ਮੈਂ ਇਹ ਬਹੁਤ ਸੰਜੀਦਗੀ ਦੇ ਨਾਲ ਸਾਬਕਾ ਐਮਪੀ ਸੁਰੂ ਸੁਰੂਤੋ ਬੋਲ ਕੇ ਕਹਿ ਰਿਹਾ ਮੈਂ ਆਸ ਕਰਦਾ ਕਿ ਸਾਰੇ ਇਸ ਸਟੇਪ ਨੂੰ ਸੁਣਨਗੇ ਤੇ ਜ਼ੋਰ ਪਾਉਣਗੇ ਕਿ ਇਹ ਕਸੂਰ ਕਿਸ ਦਾ ਹੈਗਾ ਇਕ ਸੂਰ ਸੈਕਟਰ ਦੀ ਸਰਕਾਰ ਦਾ ਖੋਫੀਆ ਏਜੰਸੀਜ਼ ਦਾ ਮਿਲਟਰੀ ਇੰਟੈਲੀਜੈਂਸ ਦਾ ਐਕਸਟਰਨਲ ਅਫੇਅਰਸ ਮਿਨਿਸਟਰੀ ਦਾ ਹੈਗਾ ਕਿ ਜਿੰਨਾਂ ਦੇ ਸਫੀਰ ਸਾਰੇ ਪਾਸੇ ਬੈਠੇ ਐ ਉਹਨਾਂ ਨੂੰ ਕਿਉਂ ਨਹੀਂ ਪਤਾ ਲੱਗਿਆ ਕਿ ਇਹ ਚੀਜ਼ ਇਹੋ ਜੀ ਗੰਦੀ ਹਰਕਤ ਹੋਊਗੀ ਕਿ ਕਸ਼ਮੀਰ ਬਹੁ ਗਿਣਤੀ ਮੁਸਲਮਾਨਾਂ ਦਾ ਸੂਬਾ ਤੇ ਉੱਥੇ ਸਾਰੇ ਜਿਹੜੇ ਮਾਰੇ ਗਏ ਐ ਸਵਾਏ ਇਹ ਪ੍ਰਮੋਸਲਮਾਨ ਮਾਰੇ ਗਏ ਬਾਕੀ ਸਾਰੇ ਹਿੰਦੂ ਮਾਰੇ ਗਏ ਤੇ ਕਿਨੇ ਚੱਕ ਦਾ ਮਰੋੜਾ ਪਾ ਰਹੇ ਹੈ ਕਿ ਹਿੰਦੂ ਸਿੱਖ ਮੁਸਲਮਾਨ ਦਾ ਰਿਸ਼ਤਾ ਡੇਢ ਬੇਢ ਕਮਜ਼ੋਰ ਹੋਈ ਜਾਂਦਾ ਹੈ ਤੇ ਇਹਦੇ ਬਾਰੇ ਮੋਦੀ ਨੇ ਜਾਂ ਅਮਿਤ ਸ਼ਾ ਨੇ ਜਾਂ ਆਰਐਸਐਸ ਦੇ ਮੁਖੀ ਭਗਵਤ ਨੇ ਅਜੇ ਤੱਕ ਕੋਈ ਹਿਸਾਬ ਨਹੀਂ ਕੀਤਾ ਕੋਈ ਗੱਲਬਾਤ ਨਹੀਂ ਕੀਤੀ ਕਦੇ ਅਰੇਬੀਆਂ ਚਲੇ ਜਾਂਦੇ ਆਖ ਤੇ ਕਿਥੇ ਚਲੇ ਜਾਂਦੇ ਆ ਪਰ ਮੇਰਾ ਮਤਲਬ ਹੈ ਕਿ ਅਸੀਂ ਜਵਾਬ ਮੰਗਦੇ ਮੋਦੀ ਸਾਹਿਬ ਤੇ ਹਿੰਦੂਤੋਂ ਦੀ ਸਰਕਾਰ